ਵਾਹਿਗੁਰੂ ਸਾਹਿਬ ਜੀ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਗੌਂਡ ਮਹਲਾ ਪੰਜਵਾਂ। ਨਿਮਾਣੇ ਕੋ ਨਿਮਾਣੇ ਕੋ ਜੋ ਦੇਤੋ ਮਾਨ, ਸਗਲ ਭੂਖੇ ਕੋ ਕਰਤਾ ਦਾਨ। ਗਰਭ ਘੋਰ ਮੈਂ ਰਾਖਣ ਹਾਰ, ਤਿਸ ਠਾਕਰ ਕੋ ਸਦਾ ਨਮਸਕਾਰ। ਨਿਮਾਣੇ ਕੋ ਜੋ ਦੇਤੋ ਮਾਨ, ਸਗਲ ਭੂਖੇ ਕੋ ਕਰਤਾ ਦਾਨ।
ਗਰਭ ਘੋਰ ਮਹਿ ਰਾਖਣ ਹਾਰ। ਤਿਸ ਠਾਕੁਰ ਕੋ ਸਦਾ ਨਮਸਕਾਰ। ਐਸੋ ਪ੍ਰਭ ਮਨ ਮਾਹੇ ਧਿਆਏ। ਘਟ ਆਵ ਘਟ ਜਤ ਕਤ ਤਿਸ ਜਤ ਕਤੇ ਸਹਾਏ। ਰਹਾਉ। ਰੰਕ ਰਾਉ ਜਾ ਕੈ ਏਕ ਸਮਾਨ। ਕੀਟ ਹਸਤ ਸਗਲ ਊਰਾਨ। ਬੀਓ ਪੂਛ ਸਗਲ ਨਿਰ ਧਾਰੇ। ਜੋ ਕਿਛ ਕਰੇ ਸੋ ਆਪੈ ਕਰੇ। ਜਾ ਕਾ ਅੰਤ ਨਾ ਜਾਣ ਸਕੋਏ। ਆਪੇ ਆਪ ਨਿਰੰਜਨ ਸੋਏ। ਆਪ ਆਕਾਰ ਆਪ ਨਿਰੰਕਾਰ। ਘਟ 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 ਸਭ ਘਟ ਆਧਾਰ। ਨਾਮ ਰੰਗ ਭਗਤ ਭਏ ਲਾਲ। ਜਸ ਕਰਤੇ ਸੰਤ ਸਦਾ ਨਿਹਾਲ। ਨਾਮ ਰੰਗ ਜਨ ਰਹੇ ਅਘਾਏ। ਨਾਨਕ ਤਿਸ ਜਨ ਲਾਗੈ ਪਾਏ।
ਨਾਮ ਰੰਗ ਭਗਤ ਭਏ ਲਾਲ। ਜਸ ਕਰਤੇ ਸੰਤ ਸਦਾ ਨਿਹਾਲ। ਨਾਮ ਰੰਗ ਜਨ ਰਹੇ ਅਘਾਏ। ਨਾਨਕ ਤਿਸ ਜਨ ਲਾਗੈ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਂਡ ਮਹੱਲਾ ਪੰਜਵਾਂ। ਨਿਮਾਣੇ ਕੋ ਜੋ ਦੇਤੋ ਮਾਨ, ਸਗਲ ਭੂਖੇ ਕੋ ਕਰਤਾ ਦਾਨ। ਗਰਭ ਘੋਰ ਮੈਂ ਰਾਖਣ ਹਾਰ, ਤਿਸ ਠਾਕੁਰ ਕੋ ਸਦਾ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ, ਸਭ ਕੋ ਕਾਲ ਸਭਨ ਕੋ ਕਰਤਾ। ਸਭ ਕੋ ਕਾਲ ਸਭਨ ਕੋ ਕਰਤਾ। ਰੋਗ ਸੋਗ ਦੋਖਣ ਕੋ ਹਰਤਾ। ਇਕ ਚਿਤ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਕਾਲ ਫਾਸ ਕੇ ਬੀਚ ਨਾ ਆਇਓ।
ਵਾਹਿਗੁਰੂ ਜੀ। ਸਵਈਆ। ਭਾਜ ਗਏ ਸਭ ਦੈਂਤ ਜਬੈ, ਤਬ ਭੂਪ ਰਸਿਓ ਹਰ ਕੋ ਸਰ ਮਾਰੇ। ਲਾਗਤ ਹੀ ਕਬ ਰਾਮ ਕਹੈ ਤਨ ਸ੍ਰੀ ਜਦ ਬੀਰ ਕੋ ਚੀਰ ਪਧਾਰੇ। ਭਾਜ ਗਏ ਸਭ ਦੈਂਤ ਸਭ ਜਬੈ, ਤਬ ਭੂਪ ਰਸਿਓ ਹਰ ਕੋ ਸਰ ਮਾਰੇ। ਲਾਗਤ ਹੀ ਕਬ ਰਾਮ ਕਹੇ ਤਨ ਸ੍ਰੀ ਜਦ ਬੀਰ ਕੋ ਚੀਰ ਪਧਾਰੇ। ਵੇਦ ਕੈ ਔਰਨ ਕੇ ਤਨ ਕੋ ਪੁਨ ਔਰਨ ਜਾਏ ਲਗੋ ਸੋ ਸੰਘਾਰੇ। ਦੇਖੋ ਪੌਰਖ ਭੂਪਤ ਕੋ ਅਬ ਏਕ ਵੈ ਆਪ ਅਨੇਕ ਵਿਧਾਰੇ। ਚੌਪਈ। ਸ੍ਰੀ ਹਰ ਜਲ ਕੋ ਅਤਰ ਚਲਾਇਓ, ਸੋ ਛੁੜ ਕੇ ਨਿਰਪ ਉੱਪਰ ਆਇਓ। ਬਨ ਸਿੰਘ ਮੂਰਤ ਧਰ ਆਏ, ਸਰਤਨ ਕੀ ਸੈਨਾ ਸੰਗ ਲਿਆਏ। ਆਵ ਸਿੰਘਨ ਸ਼ਬਦ ਸੁਨਾਇਓ, ਬਾਰ ਰਾਜ ਆਤਰਿਸ ਕਰ ਧਾਇਓ। ਸੁਨਤ ਸ਼ਬਦ ਕੰਪੇ ਉਰ ਤੀਨੋ, ਇਹ ਨਿਰਪ ਮਨ ਮੈਂ ਤਰਾਸ ਨਾ ਕੀਨੋ। ਸੁਨਤ ਸ਼ਬਦ ਕੰਪੇ ਉਰ ਤੀਨੋ, ਇਮ ਨਿਰਪ ਮਨ ਮੈਂ ਤਰਾਸ ਨਾ ਕੀਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।